ਜਿਹੜੇ ਕਿਸਾਨਾਂ ਨੂੰ ਤੁਸੀਂ ਹੱਥਾਂ ਦੇ ਵਿੱਚ ਝੰਡੇ ਲੈ ਕੇ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਜਾਂਦੇ ਨੂੰ ਦੇਖ ਰਹੇ ਹੋ, ਇਹ ਕਿਸਾਨ ਕਿਸੇ ਧਰਨੇ ਦੇ ਵਿੱਚ ਨਹੀਂ ਬਲਕਿ ਫਰੀਦਕੋਟ ਐਸਐਸਪੀ ਦੇ ਦਫ਼ਤਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਪਸੀਨੇ ਛੁਟਵਾਉਣ ਗਏ ਨੇ, ਕਿਉਂਕਿ ਇਹਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਮੁਲਾਜ਼ਮਾਂ ਨੇ ਰੇਡ ਕਰਨ ਦੌਰਾਨ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਦਲ ਸਿੰਘ ਵਾਲਾ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਸ਼ੱਕੀ ਵਿਅਕਤੀ ਦੀ ਭਾਲ ਦੇ ਵਿੱਚ ਰੇਡ ਕਰਨ ਤੋਂ ਬਾਅਦ ਪੁਲਿਸ ਪਾਰਟੀ ਨੂੰ ਪਿੰਡ ਵਾਲਿਆਂ ਦੇ ਵੱਲੋਂ ਘੇਰ ਲਿਆ ਗਿਆ ਅਤੇ ਪੁਲਿਸ ਤੇ ਪਰਿਵਾਰ ਵਾਲਿਆਂ ਨਾਲ ਕੁੱਟਮਾਰ ਕਰਨ ਦੇ ਦੋਸ਼ ਲਗਾਏ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੂੰ ਪਿੰਡ ਵਾਸੀਆਂ ਤੇ ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸੇ ਰੋਸ ਦੇ ਚੱਲਦੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਪਿੰਡ ਵਾਸੀਆਂ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇੱਕ ਮੰਗ ਪੱਤਰ ਦੇ ਕੇ ਐਸਐਸਪੀ ਫਰੀਦਕੋਟ ਨੂੰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਇਹ ਮਸਲਾ ਇਹ ਹੈ ਜੀ, ਕੱਲ ਜਾਣੀ ਚੌਵੀ ਤਰੀਕ ਦੀ ਦਰਮਿਆਨੀ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਜਦੋਂ ਹਨੇਰੀ ਜਿਹੀ ਆਈ ਹੈ ਰਾਤ ਨੂੰ, ਉਸ ਟਾਈਮ ਜੈਤੋ ਦਾ ਐਸਐਚਓ ਗੁਰਮੇਹਰ ਸਿੰਘ ਸਿਵਲ ਕੱਪੜਿਆਂ ਦੇ ਵਿੱਚ ਜਾਂਦਾ, ਚਾਰ ਪੰਜ ਉਹਦੇ ਨਾਲ ਬੰਦੇ ਹੁੰਦੇ ਆ। ਤਾਂ ਉੱਥੇ ਇੱਕ ਕੀ ਨਾਮ ਉਹਦਾ, ਰਾਜਵਿੰਦਰ ਕੌਰ, ਹਾਂ ਰਜਿੰਦਰ ਕੌਰ, ਵਿਧਵਾ ਔਰਤ ਹੈ। ਉਹਦਾ ਘਰ ਵਾਲਾ ਮਤਲਬ ਕਾਫੀ ਦੇਰ ਹੋ ਗਈ ਐਕਸਪਾਇਰ ਹੋ ਚੁੱਕਿਆ ਤੇ ਉਹਦਾ ਬੇਟਾ ਜਿਹੜਾ ਬਾਹਰ ਰਹਿੰਦਾ, ਨੂੰਹ ਵੀ ਬਾਹਰ ਰਹਿੰਦੀ, ਇਕੱਲੀ ਔਰਤ ਘਰੇ ਰਹਿੰਦੀ ਹੈ। ਜਾਣੀ ਉਹਨਾਂ ਦੇ ਘਰੇ ਦਾਖਲ ਹੋਏ ਆ ਪੁਲਿਸ ਵਾਲੇ, ਕੋਈ ਇਹਨਾਂ ਦੀ ਵਰਦੀ ਨਹੀਂ ਪਾਈ ਸੀਗੀ। ਗਿਆਰਾਂ ਸਾਢੇ ਗਿਆਰਾਂ ਦੀ ਹੈਗੀ ਆ ਮਤਲਬ ਟਾਈਮ ਹੈਗਾ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਆਵਾਜ਼ਾਂ ਮਾਰੀਆਂ, ਉਹ ਔਰਤ ਨੇ ਗੇਟ ਕੋਲੇ ਗਈ, ਕਹਿੰਦੇ ਜੈਤੋ ਤੋਂ ਆਏ। ਇਹਨਾਂ ਨੇ ਕੁਛ ਨਹੀਂ ਦੱਸਿਆ ਅਸੀਂ ਪੁਲਿਸ ਵਾਲਿਆਂ ਕੌਣ ਹੈ। ਕਹਿੰਦੇ ਜੈਤੋ ਤੋਂ ਆਏ ਆ, ਬਾਹਰ ਖੋਲੋ। ਔਰਤ ਡਰ ਗਈ, ਉਹ ਵਾਪਸ ਆ ਗਈ, ਉਹਨੇ ਵਾਪਸ ਆ ਕੇ ਕੁੰਡੀ ਲਾ ਲਈ। ਉਸ ਤੋਂ ਬਾਅਦ ਉਹਨਾਂ ਨੇ ਚਲੋ ਆਂਢ ਗੁਆਂਢ ਰੌਲਾ ਰੱਪਾ ਪਿਆ ਤੇ ਇਹ ਕੰਧ ਟੱਪ ਕੇ ਜਾਣੀ ਪੁਲਿਸ ਵਾਲੇ ਸਿਵਲ ਸਿਵਲ ਕੱਪੜਿਆਂ ਦੇ ਵਿੱਚ, ਇੱਕ ਗੁਰਮੀਤ ਸਿੰਘ ਮੀਤਾ ਹੈ ਕੋਈ, ਉਹਨਾਂ ਦਾ ਪਿੰਡ ਦਾ ਹੀ ਮੁੰਡਾ ਹੈ ਮਨਦੀਪ ਮੀਤਾ, ਉਹ ਨਾਲ ਸੀਗਾ। ਜਦੋਂ ਪਿੰਡ ਦੇ ਬੰਦੇ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਹੈ, ਤਾਂ ਜਾਣੀ ਉਹ ਉਹਨਾਂ ਦੇ ਘਰੇ ਚਲਿਆ ਗਿਆ। ਦੋ ਬੰਦੇ ਅੰਦਰ ਗਏ ਆ ਤੇ ਉਹਨਾਂ ਨੇ ਜਿਹੜਾ ਅੰਦਰ ਮੇਨ ਬੂਹਾ ਸੀਗਾ ਕੋਠੀ ਦਾ, ਉਹਦੇ ਲੱਤਾਂ ਲੁੱਤਾਂ ਮਾਰੀਆਂ ਤੇ ਉਹਦੀਆਂ ਕੁੰਡੀਆਂ ਗੱਡੀਆਂ ਪੱਟ ਕੇ ਫਿਰ ਅੰਦਰ ਚਲੇ ਗਏ। ਜਦੋਂ ਇਹ ਸਾਰਾ ਕੁਝ ਹੋਇਆ, ਅੰਦਰ ਜਾ ਕੇ ਔਰਤਾਂ ਨਾਲ ਧੱਕੇਸ਼ਾਹੀ ਕੀਤੀ, ਕੁੱਟਮਾਰ ਹੋਈ ਹੈ, ਰੌਲਾ ਰੱਟਾ ਪਿਆ। ਮੁੜ ਕੇ ਉੱਥੇ ਚੱਲ ਗੁਆਂਢੀ ਆ ਗਏ ਆ, ਸ਼ਿੰਦਾ ਸਿੰਘ ਆ ਸਾਡੇ ਦਲ ਸਿੰਘ ਵਾਲੇ ਤੋਂ ਬੀਕੇਯੂ ਏਕਤਾ ਉਗਰਾਹਾਂ ਦੇ ਆਗੂ ਹੈ, ਉਹਨਾਂ ਦੇ ਗੁਆਂਢ ਹੈ ਬਿਲਕੁਲ, ਉਹਨਾਂ ਦੀ ਭਰਜਾਈ ਲੱਗਦੀ ਹੈ, ਉਹ ਆ ਗਏ। ਫਿਰ ਹੋਕਾ ਦਿੱਤਾ ਹੈ, ਲੋਕ ਇਕੱਠੇ ਹੋ ਗਏ, ਐਸਐਚਓ ਉੱਥੇ ਮਤਲਬ ਘਿਰ ਗਿਆ। ਲੋਕਾਂ ਨੇ ਸਵਾਲ ਪੁੱਛਿਆ ਵੀ ਦੱਸੋ ਇਹ ਕੀ ਮਾਮਲਾ ਹੈਗਾ ਵੀ ਤੁਸੀਂ ਅੱਧੀ ਰਾਤ ਨੂੰ ਆਏ ਆ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹ ਕਹਿੰਦੇ ਅਸੀਂ ਗਲਤੀ ਮੰਨ ਲੈਂਦੇ ਆ। ਯਾਨੀ ਇਦੋਂ ਕਰਦਿਆਂ ਕਰਾਉਂਦਿਆਂ ਉਹਨਾਂ ਨੇ ਚਲੋ ਇੱਧਰ ਜ਼ਿਲ੍ਹਾ ਕਮੇਟੀ ਨਾਲ ਗੱਲ ਕਰੀ, ਸੂਬਾ ਕਮੇਟੀ ਨਾਲ ਗੱਲ ਕਰੀ, ਤਾਂ ਉਹਨਾਂ ਨੂੰ ਉੱਥੇ ਘੇਰ ਲਿਆ ਗਿਆ। ਉਹਨਾਂ ਦੀ ਗੱਡੀ ਮਤਲਬ ਖਿਲਾਰ ਲਈ ਗਈ। ਉਹਨੂੰ ਕਿਹਾ ਤੁਹਾਨੂੰ ਪੱਖਾ ਦਿੰਨੇ ਆ, ਪਾਣੀ ਧਾਣੀ ਦਿੰਨੇ ਆ, ਪਰ ਅਸੀਂ ਤੁਹਾਨੂੰ ਐਂ ਜਾਣ ਨਹੀਂ ਦਿੰਦੇ ਕਿ ਤੁਸੀਂ ਬਿਨਾਂ ਵਰਦੀ ਤੋਂ ਐਂ ਗੁੰਡਾਗਰਦੀ ਕਰਨ ਵਾਸਤੇ ਆਏ ਹੋ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਮੰਗਾਈ ਹੈ, ਘੱਟੋ ਘੱਟ ਚਾਰ ਪੰਜ ਸੌ ਬੰਦਾ ਪੁਲਿਸ ਵਾਲਾ ਗਿਆ ਹੈ। ਯਾਨੀ ਲੋਕਾਂ ਦੇ ਸਵਾਲ ਪੁੱਛਣ ਤੇ ਵੀ ਇਹ ਕਿਉਂ ਆਏ ਆ, ਤੇ ਉਹਨਾਂ ਤੇ ਲਾਠੀ ਚਾਰਜ ਕੀਤਾ। ਜਿਹੜੀ ਵਿਧਵਾ ਔਰਤ ਉਹਦੇ ਕੁੱਟਮਾਰ ਕੀਤੀ। ਸਾਡਾ ਸ਼ਿੰਦਾ ਸਿੰਘ ਆ ਬੀਕੇਯੂ ਦਾ ਜ਼ਿਲ੍ਹਾ ਆਗੂ ਹੈ, ਉਹਦੀ ਘਰ ਵਾਲੀ ਦੀ ਮਤਲਬ ਕੁੱਟਮਾਰ ਕੀਤੀ, ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਹੈ ਤੇ ਸ਼ਿੰਦਾ ਸਿੰਘ ਦੀ ਆਪਦੀ ਕੁੱਟਮਾਰ ਕੀਤੀ ਹੈ, ਯਾਨੀ ਲਗਾਤਾਰ ਉਹਦੇ ਡਾਂਗਾਂ ਭਰਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਇਸ ਕਰਕੇ ਹਾਲਤ ਬਣੀ ਹੈ। ਉਸ ਤੋਂ ਬਾਅਦ ਫਿਰ ਚਲੋ ਇਹਨਾਂ ਨੇ ਇੱਧਰ ਗੱਲਬਾਤ ਕੀਤੀ ਹੈ। ਸੁਬਾਹ ਦੇ ਅਸੀਂ ਗਏ ਆ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਪਿੰਡ ਦਾ ਇਕੱਠ ਕੀਤਾ, ਪਤਾ ਕੀਤਾ ਸਾਰਾ। ਯਾਨੀ ਲੋਕਾਂ ਨੇ ਸਾਰਾ ਕੁਝ ਸਹੀ ਦੱਸਿਆ, ਕੋਈ ਗੱਲ ਹੀ ਨਹੀਂ ਦੱਸੀ ਉਹਨਾਂ ਨੇ ਆ ਕੇ। ਯਾਨੀ ਆ ਕੇ ਗੁੰਡਾਗਰਦੀ ਕੀਤੀ ਹੈ, ਸਿੱਧਾ ਕੰਧਾਂ ਟੱਪ ਕੇ ਅੰਦਰ ਵੜ ਗਏ ਹੈ। ਜਦੋਂ ਪੁੱਛਿਆ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਐਸਐਚਓ ਗੁਰਮੇਹਰ ਸਿੰਘ ਕਹਿੰਦਾ ਮੈਂ ਮਾਫੀ ਮੰਗ ਲੈਂਦਾ, ਤੁਸੀਂ ਸਾਡੀ ਗੱਡੀ ਛੱਡ ਦਿਓ। ਇਹਨਾਂ ਨੇ ਚਲੋ ਉਹਨਾਂ ਨੂੰ ਘੇਰਿਆ ਵੀ ਤੁਹਾਡੇ ਅਸੀਂ ਤਾਂ ਅਧਿਕਾਰੀ ਆਉਣਗੇ ਫਿਰ ਗੱਲ ਕਰਾਂਗੇ, ਸਾਡੇ ਵੀ ਜਥੇਬੰਦੀ ਵਾਲੇ ਆ ਜਾਣਗੇ। ਉਹਨਾਂ ਨੇ ਜਾਣੀ ਇਹ ਕਰਨ ਦੀ ਬਜਾਏ ਉਲਟਾ ਹੋਰ ਪੁਲਿਸ ਆ ਗਈ ਹੈ। ਐਸਐਚਓ ਮਨੋਜ ਕੁਮਾਰ ਸਿਟੀ ਕੋਟਕਪੂਰਾ ਲੱਗਿਆ ਹੋਇਆ, ਜਾਣੀ ਉਹਨਾਂ ਨੇ ਆ ਕੇ ਥੱਪੜ ਮਾਰਿਆ ਬਾਈ ਦੇ ਘਰ ਵਾਲੀ ਦੇ, ਸ਼ਿੰਦਾ ਸਿੰਘ ਦੀ ਘਰ ਵਾਲੀ ਦੇ, ਉਹਦੇ ਥੱਪੜ ਮਾਰਿਆ ਆ ਕੇ। ਯਾਨੀ ਇਸ ਕਿਸਮ ਦਾ ਸਾਰਾ ਕੁਝ ਚੱਲਿਆ, ਯਾਨੀ ਕਾਫੀ ਲੋਕਾਂ ਦਾ ਵਢਾਂਗਾ ਕੀਤਾ, ਕੁੱਟਮਾਰ ਕੀਤੀ ਹੈ, ਇਸ ਰੋਸ ਵਜੋਂ ਆਏ ਆ ਜੀ।
ਇਸ ਮੌਕੇ ਐਸਐਸਪੀ ਹਰਜੀਤ ਸਿੰਘ ਵੱਲੋਂ ਕਿਸਾਨ ਜਥੇਬੰਦੀ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਸ਼ਿਕਾਇਤ ਪੱਤਰ ਲੈ ਕੇ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਇਹ ਕੱਲ੍ਹ ਕੋਟਕਪੂਰਾ ਵਿਖੇ ਹੋਈ ਫਾਇਰਿੰਗ ਦੇ ਸਬੰਧ ਦੇ ਵਿੱਚ ਐਸਐਚਓ ਜੈਤੋ ਵੱਲੋਂ ਇੱਕ ਪਿੰਡ ਦਲ ਸਿੰਘ ਵਾਲਾ ਵਿਖੇ ਰੇਡ ਕੀਤੀ ਗਈ ਸੀ। ਉੱਥੇ ਸ਼ੱਕ ਸੀਗਾ ਵੀ ਆਪਦਾ ਇਸ ਮਾਮਲੇ ਨਾਲ ਜੁੜੇ ਕੋਈ ਤਾਰ ਹੋ ਸਕਦੇ ਆ ਉੱਥੇ। ਜੋ ਉੱਥੇ ਰੇਡ ਕਰਨ ਤੋਂ ਆਪਦਾ ਜਿਹੜੇ ਪਿੰਡ ਵਾਸੀ ਉਸ ਤੋਂ ਨਾਰਾਜ਼ ਹੋ ਗਏ ਵੀ ਰਾਤ ਦੇ ਸਮੇਂ ਕਿਉਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਸੰਬੰਧ 'ਚ ਉਹਦੇ ਰੋਸ ਵਜੋਂ ਕਿਸਾਨ ਯੂਨੀਅਨ ਵਾਲੇ ਇੱਥੇ ਆਏ।
ਪਤਾ ਲੱਗਿਆ ਕਿਸੇ ਵਿਧਵਾ ਔਰਤ ਦੇ ਘਰੇ ਮੰਨ ਲਓ ਕੰਧਾਂ ਟੱਪ ਕੇ ਪੁਲਿਸ ਗਈ?
ਹਾਂ, ਇਹਨਾਂ ਨੇ ਆਪਣੀ ਦਰਖਾਸਤ ਦਿੱਤੀ ਹੈ, ਜਿਸ ਦੀ ਅੱਗੇ ਪੜਤਾਲ ਐਸਐਸਪੀ ਸਾਹਿਬ ਵੱਲੋਂ ਮਾਰਕ ਕਰ ਦਿੱਤੀ ਗਈ ਹੈ। ਪੜਤਾਲ 'ਚ ਜਿਹੋ ਜਿਹੇ ਵੀ ਹਾਲਾਤ ਹੋਏ, ਉਹੋ ਜਿਹੀ ਕਾਰਵਾਈ ਕੀਤੀ ਜਾਊ।
ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।